ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋ ਰਿਹਾ ਪ੍ਰਵਾਸੀਆਂ ਦੇ ਨਾਲ, ਇਮੀਗ੍ਰੈਂਟਸ ਦੇ ਨਾਲ। ਸਖਤਾਈ ਇੰਨੀ ਕੁ ਜ਼ਿਆਦਾ ਵਧੀ ਹੋਈ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਕਿੰਨੇ ਸਾਲਾਂ ਦੇ ਰਿਕਾਰਡ ਤੋੜਤੇ। ਪਰ ਹੁਣ ਟਰੰਪ ਦਾ ਜਿਹੜਾ ਨਵਾਂ ਵਾਰ ਆ, ਨਵੀਂ ਨੀਤੀ ਆ, ਸੇਮ ਪੈਟਰਨ ਆ ਟਰੰਪ ਦਾ, ਜਿਹੜਾ ਇਹ ਵਾਰ ਕਰਦਾ, ਇਸ ਤੋਂ ਕੋਈ ਵੀ ਨਹੀਂ ਬਚ ਸਕਦਾ ਔਰ ਨਾ ਹੀ ਕੋਈ ਕਿੰਤੂ ਪਰੰਤੂ ਕਰਦਾ। ਔਰ ਇਹ ਮੌਕਾ ਪੂਰੇ ਦਾ ਪੂਰਾ ਆਪਣੇ ਹੀ ਲੋਕ ਦਿੰਦੇ ਆ, ਤਾਂ ਹੀ ਇਹ ਟਰੰਪ ਨੇ ਨੀਤੀ ਬਣਾ ਲਈ। ਤੇ ਟਰੰਪ ਨੂੰ ਵੀ ਇਹ ਸਾਰਾ ਕੁਝ ਪਤਾ ਲੱਗ ਗਿਆ ਕਿ ਅਗਰ ਮੈਂ ਇਸ ਮੌਕੇ ਦਾ ਇੰਤਜ਼ਾਰ ਕਰੂੰਗਾ ਜਦੋਂ ਇਹ ਖੁਦ ਸਾਨੂੰ ਦੇਣਗੇ, ਉਸ ਤੋਂ ਬਾਅਦ ਮੈਂ ਆਪਣੀ ਮਨਮਰਜ਼ੀ, ਜੋ ਮੇਰੇ ਦਿਲ ਦੇ ਅਰਮਾਨ ਮੈਂ ਉਹ ਕਰੂੰਗਾ ਔਰ ਜੋ ਮੈਨੂੰ ਕਰਨਾ ਚਾਹੀਦਾ, ਫਿਰ ਕੋਈ ਵੀ ਸ਼ਾਇਦ ਨਾ ਬੋਲੇ। ਜੀ ਹਾਂ, ਆਪਾਂ ਗੱਲ ਕਰ ਲਈਏ ਕਿ ਆਪਣੀਆਂ ਹੀ ਕਮੀਆਂ, ਆਪਣੀਆਂ ਹੀ ਗਲਤੀਆਂ ਤੋਂ ਬਾਅਦ ਜੋ ਟਰੰਪ ਕਹਿੰਦਾ ਹੈ ਉਹ ਫਿਰ ਕਰ ਦਿੰਦਾ, ਇਸ ਤੋਂ ਬਾਅਦ ਕੋਈ ਕੋਰਟ ਕੋਈ ਕੁਝ ਨਹੀਂ ਕਰ ਸਕਦਾ। ਜੀ ਹਾਂਜੀ, ਤੁਹਾਨੂੰ ਪਤਾ ਹੀ ਆ ਕਿ ਟਰੰਪ ਸਰਕਾਰ ਦਾ ਹਮੇਸ਼ਾ ਤੋਂ ਹੀ ਕੁਝ ਮੁੱਦਿਆਂ ਨੂੰ ਲੈ ਕੇ ਚੱਲਦਾ ਰਿਹਾ ਕਿ ਅਸੀਂ ਇਹ ਨਹੀਂ ਚਾਹੁੰਦੇ, ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਪਰ ਸਰਕਾਰਾਂ ਤੇ ਲਾਅ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਸੀ ਕਿ ਉਹ ਇੰਨੀ ਜਲਦੀ ਉਹ ਚੀਜ਼ਾਂ ਨੂੰ ਬੰਦ ਕਰ ਸਕੇ ਜਾਂ ਉਹ ਤਰੀਕੇ ਜਿਹੜੇ ਰਸਤੇ ਸੀਗੇ ਉਹਨਾਂ ਨੂੰ ਬੰਦ ਕਰ ਸਕੇ। ਪਰ ਆਪਣੇ ਹੀ ਲੋਕਾਂ ਨੇ ਰਸਤਾ ਦਿੱਤਾ, ਆਪਣੇ ਹੀ ਲੋਕਾਂ ਨੇ ਮੌਕਾ ਦਿੱਤਾ। ਸੋ ਫਿਰ ਉਸ ਤੋਂ ਬਾਅਦ ਹੀ ਟਰੰਪ ਨੇ ਇਹ ਸਾਰਾ ਕੁਝ ਕੀਤਾ। ਤੁਹਾਨੂੰ ਪਤਾ ਹੈ ਕਿ ਅੱਜ ਤੱਕ ਦੀ ਹਿਸਟਰੀ ਦੇ ਵਿੱਚ ਇਸ ਤਰ੍ਹਾਂ ਕਦੇ ਵੀ ਨਹੀਂ ਹੋਇਆ ਸੀ ਕਿ ਇੱਕ ਕੰਟਰੀ ਦੇ ਵਿੱਚੋਂ ਇੰਨੇ ਲੱਖ ਲੋਕ ਮੂਵ ਹੋ ਗਏ ਹੋਣ, ਛੱਡ ਕੇ ਚਲੇ ਗਏ ਹੋਣ ਕੰਟਰੀ ਨੂੰ, ਜਾਂ ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਵੇ। ਜੀ ਹਾਂ, ਤੁਸੀਂ ਟਰੰਪ ਦਾ ਰਿਕਾਰਡ ਕਹਿ ਲਓ ਕਿ ਉਹਨਾਂ ਨੇ 11 ਮਹੀਨਿਆਂ ਦੇ ਵਿੱਚ ਵਿੱਚ 25 ਲੱਖ ਬੰਦੇ ਨੂੰ ਕੰਟਰੀ ਚੋਂ ਆਊਟ ਕੀਤਾ। ਜੀ ਹਾਂ, ਇਹ ਕੋਈ ਫੇਕ ਨਿਊਜ਼ ਨਹੀਂ ਜਾਂ ਕੋਈ ਮੂੰਹ ਜ਼ਬਾਨੀ ਨਿਊਜ਼ ਨਹੀਂ, ਇਹ ਬਕਾਇਦਾ ਇਹਨਾਂ ਨੇ ਰਿਪੋਰਟ ਪੇਸ਼ ਕੀਤੀ ਆ ਕਿ 1.9 ਮਿਲੀਅਨ ਲੋਕ ਆਪਣੇ ਆਪ ਚਲੇ ਗਏ ਇੱਥੋਂ ਛੱਡ ਕੇ ਤੇ ਬਾਕੀਆਂ ਨੂੰ ਡਿਪੋਰਟ ਕੀਤਾ। ਜੀ ਹਾਂ, ਔਰ 5,95,000 ਦੇ ਆਸ-ਪਾਸ ਡਿਟੇਨ ਕੀਤੇ ਆ ਆਈਸ ਨੇ। ਇਹ ਗੱਲ ਸੱਚੀ ਆ ਕਿਉਂਕਿ ਸਾਰਿਆਂ ਨੂੰ ਪਤਾ ਕਿ ਬਾਰਡਰ ਕ੍ਰਾਸ ਲੀਗਲ ਆ, ਆਪਾਂ ਬਾਰਡਰ ਕ੍ਰਾਸ ਕਰਕੇ ਆਉਂਦੇ ਆ ਤਾਂ ਇਹ ਆਪਣੇ ਨਾਲ ਕੁਝ ਵੀ ਕਰ ਸਕਦੇ ਆ। ਸੋ ਟਰੰਪ ਨੇ ਉਹੀ ਕੁਝ ਕੀਤਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਇੱਕ ਬਰਾਊਨ ਯੂਨੀਵਰਸਿਟੀ ਦੇ ਵਿੱਚ ਗੋਲੀਬਾਰੀ ਹੋਈ ਆ, ਦੋ ਵਿਦਿਆਰਥੀਆਂ ਦੀ ਤੇ ਇੱਕ ਪ੍ਰੋਫੈਸਰ ਦੀ, ਤੇ 9 ਲੋਕਾਂ ਨੂੰ ਜ਼ਖਮੀ ਕਰਤਾ। ਔਰ ਉਸ ਤੋਂ ਬਾਅਦ ਉਹ ਘਟਨਾ ਹੋਣ ਤੋਂ ਬਾਅਦ ਟਰੰਪ ਨੇ ਨਾਲ ਹੀ ਗ੍ਰੀਨ ਕਾਰਡ ਹੀ ਬੰਦ ਕਰਤੇ ਲੋਕਾਂ ਨੂੰ ਦੇਣੇ, ਜਿਹੜਾ ਕਿ ਇਹ ਲੋਟਰੀ ਸਿਸਟਮ ਵੀਜ਼ਾ ਚੱਲਦਾ ਪਿਆ ਸੀ, ਕਿਉਂਕਿ ਟਰੰਪ ਸ਼ੁਰੂ ਤੋਂ ਇਸ ਸਕੀਮ ਦੇ ਖਿਲਾਫ ਸੀਗੇ, ਪਰ ਕੋਈ ਮੌਕਾ ਨਹੀਂ ਸੀ ਮਿਲਦਾ ਪਿਆ। ਸੋ ਮੌਕਾ ਦਿੱਤਾ, ਦਿੱਤਾ ਕਿਹਨੇ? ਇਮੀਗ੍ਰੈਂਟਸ ਨੇ, ਜਿਹੜੇ ਖੁਦ ਉੱਥੇ ਜਾ ਕੇ ਰਹਿ ਰਹੇ ਸੀ। ਸੋ ਉਹਨਾਂ ਨੇ ਮੌਕਾ ਦਿੱਤਾ। ਉਸ ਤੋਂ ਬਾਅਦ ਨਾਲੇ ਇਹ ਖਾਰਿਜ ਕਰ ਦਿੱਤਾ ਕਿ ਹੁਣ ਕਿਸੇ ਨੂੰ ਵੀ ਲੋਟਰੀ ਸਿਸਟਮ ਦੇ ਵਿੱਚ ਆ ਕੇ ਗ੍ਰੀਨ ਕਾਰਡ ਨਹੀਂ ਮਿਲੇਗਾ, ਗ੍ਰੀਨ ਕਾਰਡ ਤੇ ਹੀ ਪੱਕੀ ਮੋਹਰ ਲਾਤੀ।
ਕਿਉਂਕਿ ਕਿਉਂ ਲਾਈ? ਕਿਉਂਕਿ ਆਪਣੇ ਲੋਕਾਂ ਨੇ ਮੌਕਾ ਦਿੱਤਾ। ਔਰ ਤੁਹਾਨੂੰ ਪਤਾ ਗੋਲੀਬਾਰੀ ਇੱਕ ਹੋਰ ਹੋਈ ਤੇ ਅਫਗਾਨ ਦੇ ਨਾਗਰਿਕ ਨੇ ਇੱਕ ਨੇ ਗੋਲੀਬਾਰੀ ਕੀਤੀ ਨੈਸ਼ਨਲ ਗਾਰਡ ਦੇ ਉੱਤੇ, ਤੇ ਟਰੰਪ ਨੂੰ ਮੌਕਾ ਮਿਲ ਗਿਆ। 19 ਕੰਟਰੀਆਂ ਤੱਕ ਬੈਨ ਕਰਤੀ, ਉਹਨਾਂ ਨਾਲ ਇਮੀਗ੍ਰੇਸ਼ਨ ਬੰਦ ਕਰਤੀ, ਜਿਨ੍ਹਾਂ ਦੀਆਂ ਨਾਗਰਿਕਤ ਲਈ ਅਰਜ਼ੀਆਂ ਗਈਆਂ ਹੋਈਆਂ ਦੀਆਂ ਜਾਂ ਉਹਨਾਂ ਦੀਆਂ ਅਪੁਆਇੰਟਮੈਂਟਾਂ ਸੀਗੀਆਂ ਗ੍ਰੀਨ ਕਾਰਡ ਦੀਆਂ, ਸਾਰਾ ਕੁਝ ਖਾਰਜ ਕਰਤਾ, ਕੈਂਸਲ ਹੀ ਕਰਤੇ ਇੱਕ ਤਰ੍ਹਾਂ ਦੇ, ਆਸਾਇਲਮ ਤੱਕ ਵੀ ਰੋਕ ਦਿੱਤੇ। ਕਿਉਂ? ਕਿਉਂਕਿ ਪਹਿਲਾਂ ਹੀ ਇਹ ਚੀਜ਼ਾਂ ਚਾਹ ਰਿਹਾ ਸੀ ਕਿ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਉਸ ਤੋਂ ਬਾਅਦ ਇੱਕ ਬੰਦੇ ਨੇ ਮੌਕਾ ਦਿੱਤਾ, ਉਸ ਤੋਂ ਬਾਅਦ ਨਾਲੇ ਡਿਸੀਜਨ ਆ ਗਿਆ ਔਰ ਸਾਰਾ ਤੁਸੀਂ ਦੇਖ ਹੀ ਲਿਆ, ਇੱਕ ਬੰਦੇ ਦੀ ਗਲਤੀ ਕਿੰਨੇ ਬੰਦੇ ਭੁਗਤ ਰਹੇ ਆ। ਸੋ ਇਹ ਟਰੰਪ ਦਾ ਵਾਰ ਆ ਕਿ ਟਰੰਪ ਪਹਿਲਾਂ ਵੇਟ ਕਰਦਾ ਕਿ ਮੈਨੂੰ ਥੋੜਾ ਜਿਹਾ ਬਸ ਇੱਕ ਕਲੂ ਮਿਲ ਜਾਵੇ ਜਾਂ ਇੱਕ ਮੌਕਾ ਮਿਲ ਜਾਵੇ, ਉਸ ਤੋਂ ਬਾਅਦ ਮੈਂ ਦੱਸੂੰਗਾ ਵੀ ਕਿਸ ਤਰ੍ਹਾਂ ਫੈਸਲੇ ਲਿੱਤੇ ਜਾਂਦੇ ਆ। ਸੋ ਨਾਲ ਨਾਲ ਟਰੰਪ ਸਰਕਾਰ ਹਮੇਸ਼ਾ ਹੀ ਬਾਈਡਨ ਸਰਕਾਰ ਨੂੰ ਧੋਣਾ ਨਹੀਂ ਭੁੱਲਦੀ, ਉਹਨਾਂ ਦੇ ਉੱਪਰ ਤੰਜ ਕੱਸਦੇ ਹੀ ਰਹਿੰਦੇ ਆ। ਜਦੋਂ ਕੋਈ ਵੀ ਇੱਦਾਂ ਦੀ ਵਾਰਦਾਤ ਹੁੰਦੀ ਆ, ਮਾੜੀ ਕਿਸਮਤ ਲਾ ਲਓ ਕਿ ਉਹ ਸਾਰੇ ਬਾਈਡਨ ਸਰਕਾਰ ਦੇ ਟਾਈਮ ਦੇ ਹੋਏ ਹੁੰਦੇ ਆ ਕਾਨੂੰਨ। ਸੋ ਉਸੇ ਟਾਈਮ ਇਹ ਕਹਿ ਦਿੰਦਾ, ਦੇਖਿਆ ਇਹ ਚੀਜ਼ ਹੋ ਗਈ, ਆਪਣੇ ਲੋਕਾਂ ਨੂੰ ਇਹਨਾਂ ਨੇ ਮਾਰਤਾ, ਆਪਣੇ ਲੋਕਾਂ ਦਾ ਆਹ ਨੁਕਸਾਨ ਕਰਤਾ। ਸੋ ਇਸੇ ਲਈ ਟਰੰਪ ਵਾਰ ਤੋਂ ਵਾਰ ਕਰਦਾ ਜਾ ਰਿਹਾ, ਜਿਹਨੂੰ ਕੋਈ ਨਹੀਂ ਰੋਕ ਸਕਦਾ। ਟਰੱਕ ਇੰਡਸਟਰੀ ਦੇਖ ਲਓ, ਤੁਹਾਨੂੰ ਸ਼ੁਰੂ ਤੋਂ ਇਹ ਚੀਜ਼ ਦੇ ਮਗਰ ਪਏ ਹੋਏ ਤੇ ਕਿ CDL licence ਬੰਦ ਕਰ ਦੇਣੇ ਜੀ ਅਸੀਂ, ਲੋਕਾਂ ਜਿਹੜੇ ਇੱਥੇ ਆਏ ਹੋਏ ਆ ਉਹ ਪੈਸਾ ਬਹੁਤ ਕਮਾਉਂਦੇ ਆ, ਜਿਹੜੇ ਇੱਥੇ ਗ੍ਰੀਨ ਕਾਰਡ ਹੋਲਡਰ ਆ ਜਾਂ ਜਿਹੜੇ ਇੱਥੋਂ ਦੇ ਸਿਟੀਜ਼ਨ ਲੋਕ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੂੰ ਸੈਲਰੀ ਨਹੀਂ ਮਿਲਦੀ। ਉਹਨਾਂ ਨੇ ਵਾਢਾ ਰੱਖ ਲਿਆ ਸੀਗਾ ਕਿ ਜਿੰਨੇ ਵੀ ਵਰਕ ਪਰਮਿਟ ਵਾਲੇ ਆ ਉਹਨਾਂ ਨੂੰ ਆਪਾਂ ਸਫਾਇਆ ਕਰਨਾ, ਉਹਨਾਂ ਨੂੰ ਅਰੈਸਟ ਕਰਨਾ। ਸੋ ਮੌਕਾ ਦਿੱਤਾ, ਹਰਜਿੰਦਰ ਸਿੰਘ ਵਾਲਾ ਕੇਸ ਹੋਇਆ, ਉਹਦੇ ਵਿੱਚ ਐਕਸੀਡੈਂਟ ਦੇ ਵਿੱਚ ਕੀ ਕੁਝ ਹੋਇਆ, ਉਸ ਤੋਂ ਬਾਅਦ ਸਖਤਾਈ ਹੋਈ ਥੋੜੀ ਜਿਹੀ, ਉਸ ਤੋਂ ਬਾਅਦ ਨਾਲ ਹੀ ਫਿਰ ਜਸ਼ਨਪ੍ਰੀਤ ਵਾਲਾ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਕਿ ਕੈਲੀਫੋਰਨੀਆ ਨੇ ਵੀ 17,000 ਲਾਇਸੈਂਸ ਰਿਵੋਕ ਕਰਤੇ ਸੀਗੇ, ਕੈਂਸਲ ਕਰਕੇ ਈਮੇਲਾਂ ਭੇਜਤੀਆਂ ਸੀਗੀਆਂ। ਔਰ ਤੁਹਾਨੂੰ ਪਤਾ ਕਿ ਨਾਲ ਨਾਲ ਇਸ ਤੋਂ ਬਾਅਦ ਟਰੰਪ ਨੇ ਇਹ ਵਾਰ ਕੀਤਾ ਕਿ ਪੂਰੀ ਫੁੱਲ ਫ੍ਰੀ ਹੈਂਡ ਕਰਤਾ ਆਈਸ ਨੂੰ ਵੀ ਤੁਸੀਂ ਚੈਕਿੰਗ ਕਰੋ ਜਿੱਦਾਂ ਮਰਜ਼ੀ, ਕਿਸੇ ਨੂੰ ਵੀ ਕਿਤੇ ਵੀ ਘੇਰ ਕੇ ਪੁੱਛਤਾਛ ਕਰੋ। ਔਰ ਕਿੰਨੇ ਲੋਕਾਂ ਦੀ ਪੁੱਛਤਾਛ ਹੋਈ ਆ, ਟਰੱਕਾਂ ਦੇ ਵਿੱਚ ਇੰਟਰਵਿਊ ਤੱਕ ਚੱਲਦੀ ਆ, ਔਰ 9000 ਤੋਂ ਵੱਧ ਬੰਦੇ ਇਦਾਂ ਦੇ ਆ ਜਿਹੜੇ ਇੰਗਲਿਸ਼ ਵਾਲੇ ਟੈਸਟਾਂ 'ਚੋਂ ਫੇਲ ਹੋ ਗਏ ਆ ਤੇ ਉਹਨਾਂ ਕੋਲ ਕੈਲੀਫੋਰਨੀਆ ਦੇ ਲਾਇਸੈਂਸ ਸੀਗੇ ਤੇ ਉਹ ਲਾਇਸੈਂਸ ਉਸੇ ਟਾਈਮ ਕੈਂਸਲ ਕੀਤੇ ਗਏ ਆ। ਤੇ ਹੁਣ ਤੁਸੀਂ ਖੁਦ ਸੋਚ ਸਕਦੇ ਆ ਕਿ ਮੌਕਾ ਕਿਹਨੇ ਦਿੱਤਾ? ਆਪਣੇ ਬੰਦਿਆਂ ਨੇ ਮੌਕਾ ਦਿੱਤਾ, ਆਪਾਂ ਨੇ ਮੌਕਾ ਦਿੱਤਾ, ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਨਹੀਂ ਸੀ, ਪੈਸੇ ਦੇ ਕੇ ਲਾਇਸੈਂਸ ਲਿੱਤੇ ਹੋਏ ਸੀ। ਤੇ ਉਹ ਗੱਲ ਸੱਚੀ ਹੋ ਗਈ ਕਿ ਇਹ ਲੋਕ ਇੱਥੇ ਆਉਂਦੇ ਆ, ਨਾ ਇਹਨਾਂ ਨੂੰ ਅਕਲ ਆ, ਨਾ ਸਿੱਧਾ ਇਦਾਂ ਹੀ ਬੋਲਦਾ, ਤੁਹਾਨੂੰ ਪਤਾ ਹੀ ਹੈ ਟਰੰਪ ਸਾਹਿਬ ਦਾ ਬੋਲਣ ਦਾ ਤਰੀਕਾ, ਨਾ ਇਹ ਪੜ੍ਹੇ ਲਿਖੇ ਆ, ਸਾਡੀ ਕੰਟਰੀ ਨੂੰ ਖਾ ਰਹੇ ਆ, ਸਾਡੇ ਲੋਕ ਵਿਹਲੇ ਬੈਠੇ ਆ, ਉਹਨਾਂ ਦੀਆਂ ਜੌਬਾਂ ਖਾ ਰਹੇ ਆ, ਘਰਾਂ ਦੇ ਵਿੱਚ ਮਹਿੰਗਾਈ ਹੋ ਗਈ, ਇੰਨੀ ਜ਼ਿਆਦਾ ਕਰਪਸ਼ਨ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ, ਬਹੁਤ ਕੁਝ ਬੋਲਦਾ ਹੁੰਦਾ। ਭਾਂਡਾ ਕਿਹਦੇ ਸਿਰ ਤੇ ਭੰਨਦਾ ਹੁੰਦਾ? ਆਪਣੇ ਲੋਕਾਂ ਦੇ ਉੱਪਰ, ਆਪਣੇ ਇਮੀਗ੍ਰਾਂਟ ਦੇ ਉੱਪਰ। ਔਰ ਆਪਣੇ ਲੋਕਾਂ ਦੇ ਉੱਪਰ ਕਿਉਂ ਭੰਨਦਾ ਹੁੰਦਾ ਸੀ? ਉਸ ਤੋਂ ਬਾਅਦ ਭੰਨਦਾ ਸੀ ਜਦੋਂ ਆਪਣੇ ਲੋਕ ਕੋਈ ਨਾ ਕੋਈ ਮੌਕਾ ਦਿੰਦੇ ਸੀਗੇ।
ਸੋ ਜਿਹੜਾ ਪੁਰਤਗੀਜ਼ ਨਾਗਰਿਕ ਸੀਗਾ, ਇਹ 2000 ਦੇ ਵਿੱਚ ਉੱਥੇ ਬਰਾਊਨ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ, ਫਿਰ 17 ਦੇ ਵਿੱਚ ਇਹਨੂੰ ਗ੍ਰੀਨ ਕਾਰਡ ਮਿਲਿਆ। ਉਹਦੇ ਵਿੱਚ ਵਾਲਾ ਟਾਈਮ ਪਤਾ ਨਹੀਂ ਕਿੱਥੇ ਰਿਹਾ, ਕੀ ਕੀਤਾ, ਕਿਸੇ ਨੂੰ ਨਹੀਂ ਪਤਾ, ਹਜੇ ਤੱਕ ਇਹਦੇ ਬਾਰੇ ਕੋਈ ਅਪਡੇਟ ਨਹੀਂ ਆਈ। ਪਰ 2017 ਦੇ ਵਿੱਚ ਇਹਨੂੰ ਗ੍ਰੀਨ ਕਾਰਡ ਮਿਲ ਗਿਆ ਸੀਗਾ ਔਰ ਮਿਲਿਆ ਵੀ ਉਹੀ ਸਕੀਮ ਦੇ ਵਿੱਚ ਸੀਗੀ ਜਿਹੜੀ ਇਹ ਲੋਟਰੀ ਸਿਸਟਮ ਸੀਗਾ। ਫਿਰ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ, ਕੀ ਨਹੀਂ ਆਇਆ, ਜਿਹੜੇ ਉਹ ਦੋ ਵਿਚਾਰੇ ਵਿਦਿਆਰਥੀ ਤੇ ਇੱਕ ਪ੍ਰੋਫੈਸਰ ਧੱਕੇ ਤੇ ਨਜਾਇਜ਼ ਮਾਰਤੇ, ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਇਸ ਗੱਲ ਦੇ ਵਿੱਚ, ਜਿਹੜੇ ਨੌ ਲੋਕ ਜ਼ਖਮੀ ਵੀ ਕਰ ਦਿੱਤੇ ਇਸ ਇਨਸਾਨ ਨੇ। ਤਾਂ ਟਰੰਪ ਸਰਕਾਰ ਨੂੰ ਮੌਕਾ ਮਿਲ ਗਿਆ ਤੇ ਜਿਹੜੇ ਇਸ ਚੀਜ਼ ਦੇ ਲਈ ਹੱਕ ਦੇ 'ਚ ਆਉਂਦੇ ਸੀ, ਉਹ ਫਿਰ ਤੁਹਾਨੂੰ ਪਤਾ ਹੀ ਆਪੇ ਹੀ ਦੇਸ਼ ਦੇ ਵਿਰੋਧੀ ਬਣਦੇ ਆ, ਕਿਉਂਕਿ ਟਰੰਪ ਕਹਿ ਹੀ ਇਹ ਰਿਹਾ ਹੁੰਦਾ ਕਿ ਇਹ ਲੋਕ ਆ ਕੇ ਸਾਡੇ ਲੋਕਾਂ ਨੂੰ ਮਾਰਦੇ ਪਏ, ਦਹਿਸ਼ਤਗਰਦ ਨੇ, ਇੱਥੇ ਤੱਕ ਕਹਿ ਲਿਆ। ਸੋ ਉਹ ਚੀਜ਼ ਲਈ ਉਹਨਾਂ ਨੇ ਬਿਲਕੁਲ ਕਾਟਾ ਮਾਰ ਦਿੱਤਾ। ਤੁਹਾਨੂੰ ਪਤਾ ਹੈ ਕਿ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ, ਉੱਥੇ ਸੋਮਾਲੀਅਨ ਭਾਈਚਾਰਾ ਬਹੁਤ ਜ਼ਿਆਦਾ, ਉਹਨਾਂ ਦੇ ਉੱਪਰ ਅੱਖ ਰੱਖੀ ਹੋਈ ਆ ਕਿ ਹੁਣ ਉਹ ਮੈਂ ਰਹਿਣ ਨਹੀਂ ਦੇਣੇ। ਸਿੱਧਾ ਸਿੱਧਾ ਟਰੰਪ ਕਹਿ ਰਿਹਾ ਉੱਥੇ ਕਿ ਉੱਥੋਂ ਦੇ ਲੋਕ ਆਪਣੇ ਆਪ ਭੈਣਾਂ ਨਾਲ ਵਿਆਹ ਕਰਾਉਂਦੇ ਆ ਜਾਂ ਭੈਣਾਂ ਭਰਾਵਾਂ ਨਾਲ ਵਿਆਹ ਕਰਾਉਂਦੀਆਂ, ਜਾਂ ਤਾਂ ਆਪਣੇ ਭਰਾ ਨੂੰ ਸਟੇ ਕਰਾਉਣੀ ਹੁੰਦੀ ਹੈ ਜਾਂ ਆਪਣੀ ਭੈਣ ਨੂੰ ਸਟੇ ਕਰਾਉਣੀ। ਇਹ ਕਹਿੰਦਾ ਇਹਨਾਂ ਦਾ ਕਲਚਰ ਆ, ਇਦਾਂ ਦੇ ਇਹ ਲੋਕ ਆ, ਕਹਿੰਦਾ ਮੈਂ ਨਹੀਂ ਰਹਿਣ ਦੇਣੇ, ਇਹ ਸਾਡੀ ਕੰਟਰੀ ਦੇ ਵਿੱਚ ਰਹਿਣ, ਇਹ ਆਪਣੀ ਕੰਟਰੀ 'ਚ ਇਹ ਜੋ ਕੁਝ ਕਰਨਾ ਇਹਨਾਂ ਨੇ ਕਰਨਾ, ਇਹਨਾਂ ਦਾ ਕੋਈ ਭਰੋਸਾ ਨਹੀਂ। ਸੋ ਇਸ ਤੋਂ ਬਾਅਦ ਦੇਖ ਲਓ ਹੁਣ, ਕਿਉਂਕਿ ਕਿਉਂ ਮੌਕਾ ਦਿੱਤਾ, ਕਿਉਂਕਿ ਆਪਣੇ ਬੰਦੇ ਗਲਤੀਆਂ ਕਰਦੇ ਆ। ਸੋ ਤਾਂ ਕਰਕੇ ਇੱਕ ਅੱਧਾ ਕੇਸ ਫੜ ਹੋਇਆ, ਇਹ ਫੇਕ ਮੈਰਿਜ ਵਾਲੇ ਵੀ ਭਰਾ ਭੈਣ ਵਿਆਹ ਕਰਾਉਂਦੇ ਆ, ਇਹ ਬਹੁਤ ਸੀਨ ਹੋਇਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਇਹ ਕੈਨੇਡਾ ਦੇ ਵਿੱਚ ਵੀ ਬਹੁਤ ਕੁਝ ਹੋਇਆ, ਕਿਹਨਾਂ ਲੋਕਾਂ ਨੇ ਕੀਤਾ ਇਹ ਵੀ ਤੁਹਾਨੂੰ ਸਾਰਾ ਕੁਝ ਪਤਾ ਹੋਣਾ, ਅਮਰੀਕਾ ਦੇ ਵਿੱਚ ਵੀ ਹੋਇਆ, ਪਰ ਉਹਨੇ ਤੰਜ ਉਹਨਾਂ ਦੇ ਉੱਪਰ ਕਸਿਆ ਸੀ ਕਿ ਇਹ ਚੀਜ਼ ਹੋ ਰਹੀ ਆ। ਔਰ ਕਿਸ ਤਰ੍ਹਾਂ ਗ੍ਰੀਨ ਕਾਰਡ ਵਾਲੇ ਜਿਹੜੇ ਇੰਡੀਆ ਜਾਂਦੇ ਸੀਗੇ, ਤੁਹਾਨੂੰ ਪਤਾ ਕਿ ਇੱਕ ਬੰਦਾ ਜਾਂਦਾ ਸੀਗਾ ਗ੍ਰੀਨ ਕਾਰਡ ਵਾਲਾ ਔਰ ਉਹਨੇ ਆਸਾਇਲਮ ਲੈ ਕੇ ਇੱਥੇ ਕੇਸ ਲਾਇਆ ਹੁੰਦਾ ਸੀ ਕਿ ਮੈਨੂੰ ਮੇਰੀ ਹੋਮ ਕੰਟਰੀ 'ਚ ਖਤਰਾ ਹੈ, ਔਰ ਫਿਰ ਉਹ ਜਾਂਦਾ ਸੀ, ਹਰੇਕ ਸਾਲ ਇੰਡੀਆ ਜਾਂਦਾ ਸੀਗਾ। ਸੋ ਟਰੰਪ ਸਾਹਿਬ ਨੂੰ ਇਹ ਚੀਜ਼ ਦਾ ਵੀ ਪਤਾ ਲੱਗ ਗਿਆ ਕਿ ਇਹ ਚੀਜ਼ ਕਹਿ ਕੇ ਤਾਂ ਆਸਾਇਲਮ ਲੈਂਦੇ ਆ ਕਿ ਸਾਨੂੰ ਹੋਮ ਕੰਟਰੀ ਦਾ ਖਤਰਾ ਹੈ, ਔਰ ਇਸ ਦਾ ਮਿਸਯੂਜ਼ ਕਰਦੇ ਇਸ ਰਸਤੇ ਦਾ। ਉਸ ਤੋਂ ਬਾਅਦ ਗ੍ਰੀਨ ਕਾਰਡ ਲੈਂਦੇ ਹੀ ਉੱਥੇ ਜਾਂਦੇ ਆਪਣੀ ਕੰਟਰੀ 'ਚ, ਖਤਰਾ ਕੀ ਖਤਮ ਹੋ ਜਾਂਦਾ ਗ੍ਰੀਨ ਕਾਰਡ ਮਿਲਦੇ ਸਾਰ। ਸੋ ਉਸ ਤੋਂ ਬਾਅਦ ਇਸ ਵਾਰ ਅੰਕੜੇ ਸਾਹਮਣੇ ਆਏ, ਕਿੰਨੇ ਲੋਕਾਂ 'ਚ ਗਿਰਾਵਟ ਆ ਗਈ ਹੈ, ਕਿੰਨੇ ਲੋਕ ਗਏ ਨਹੀਂ ਇੰਡੀਆ ਡਰ ਦੇ ਮਾਰੇ ਕਿ ਸਾਡੀ ਪੁੱਛਤਾਛ ਨਾ ਹੋ ਜਾਵੇ। ਇਹ ਗੱਲ ਵੀ ਸੱਚੀ ਹੈ, ਜਦੋਂ ਆਪਾਂ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਜਾਂਦੇ ਆ ਤਾਂ ਵਾਕਈ ਹੀ ਆਪਣੀ ਪੁੱਛਤਾਛ ਬਹੁਤ ਜ਼ਿਆਦਾ ਵਧੀ ਹੋਈ ਆ। ਸੋ ਮੌਕਾ ਕਿਹਨੇ ਦਿੱਤਾ? ਆਪਣੇ ਲੋਕਾਂ ਨੇ ਦਿੱਤਾ। ਧੱਕੇ ਦੇ ਆਪਾਂ ਇੱਥੇ ਅਸਾਈਲਮਾਂ ਲਿੱਤੀਆਂ, ਫਿਰ ਉਹੀ ਚੀਜ਼ ਨੂੰ ਮਿਸਯੂਜ਼ ਕਰਕੇ ਹੋਰ ਲੋਕਾਂ ਦਾ ਵੀ ਜਿਹਨਾਂ ਨੂੰ ਵਾਕਈ ਹੀ ਖਤਰਾ ਹੈ ਜਾਂ ਵਾਕਈ ਕੋਈ ਪ੍ਰੋਬਲਮ ਆ, ਉਹਨਾਂ ਦਾ ਵੀ ਅੱਗਾ ਮਾਰ ਰਿਹਾ। ਤੁਹਾਨੂੰ ਪਤਾ ਹੈ ਕਿ ਯੂਰਪੀਅਨ ਯੂਨੀਅਨ ਨੇ ਆਲਰੇਡੀ ਭਾਰਤੀਆਂ ਦੀ ਅਸਾਈਲਮ ਬੰਦ ਕਰ ਦਿੱਤੀ ਹੈ ਜੀ। ਹਾਂਜੀ, ਭਾਰਤੀਆਂ ਦੀ ਅਸਾਈਲਮ ਬੰਦ ਕਰਤੀ ਤੇ ਨਾਲ ਹੋਰ ਸੱਤ ਕੰਟਰੀਆਂ ਜਿਨ੍ਹਾਂ ਦੀ ਅਸਾਈਲਮ ਬੰਦ ਹੋ ਗਈ ਹੈ। ਸੋ ਦੇਖਣ ਵਾਲੀ ਹੁਣ ਗੱਲ ਇਹ ਹੋਏਗੀ ਕਿ ਅਸਾਈਲਮ ਇੱਥੇ ਵੀ ਪੱਕੀ ਬੰਦ ਹੁੰਦੀ ਹੈ ਜਾਂ ਨਹੀਂ ਹੁੰਦੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ, ਆਪਣੇ ਲੋਕ ਗਲਤੀ ਤੇ ਗਲਤੀ ਕਰਦੇ ਪਏ, ਲੱਗਦਾ ਇੱਥੇ ਵੀ ਹੋ ਜਾਣੀ।
ਬਾਕੀ ਇਹ ਸੀਗਾ ਟਰੰਪ ਦਾ ਨਵਾਂ ਵਾਰ ਵੀ ਤੁਸੀਂ ਗਲਤੀ ਕਰੋ, ਮੈਂ ਸਜ਼ਾ ਸਾਰਿਆਂ ਨੂੰ ਦੇਣੀ ਆ, ਤੇ ਉਹ ਜੋ ਚਾਹੁੰਦਾ ਉਹ ਪੂਰਾ ਵੀ ਕਰ ਲੈਂਦਾ ਔਰ ਜੋ ਹੁਕਮ ਦਿੰਦਾ, ਜੋ ਲਾਅ ਬਣਾਉਂਦਾ, ਉਹ ਹੁੰਦਾ ਜ਼ਰੂਰ ਆ। ਸੋ ਇਹ ਤੋਂ ਬਚਣਾ ਕਿੱਦਾਂ? ਆਪਣੇ ਆਪ ਨੂੰ ਗਲਤੀਆਂ ਕਰਨ ਤੋਂ ਬਚਾਉਣਾ ਪੈਣਾ, ਨਹੀਂ ਤਾਂ ਫਿਰ ਤੁਸੀਂ ਪਤਾ ਹੀ ਆ ਕਿ ਲੋਕ ਜਾ ਹੀ ਰਹੇ ਆ, 25 ਲੱਖ ਨੂੰ ਕੱਢੇ ਦਿੱਤਾ। ਬਾਕੀ ਤੁਹਾਡਾ ਵੀ ਨੰਬਰ ਆ ਜਾਣਾ, ਕਿਉਂਕਿ ਹਾਲੇ ਤਾਂ ਬਹੁਤ ਲੰਬਾ ਟਾਈਮ ਪਿਆ ਟਰੰਪ ਸਰਕਾਰ ਦਾ। ਸੋ ਬਚ ਕੇ। ਬਾਕੀ ਜੋ ਵੀ ਇਸ ਦੇ ਬਾਰੇ ਤੁਸੀਂ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.